1 ਜੂਨ ਨੂੰ ਪੰਜਾਬ ਭਰ ਦੇ ਵਿੱਚ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਸਾਨੂੰ ਪਤਾ ਹੀ ਹੈਗਾ ਕਿ 1 ਤਾਰੀਖ ਨੂੰ ਵੋਟਾਂ ਪੈਣੀਆਂ ਨੇ ਤੇ ਹੁਣ ਲਾਸਟ 48 ਘੰਟੇ ਜਿਹੜੇ ਹੈਗੇ ਆ, ਉਹ ਰਹਿ ਗਏ ਨੇ। ਤੇ ਆਪਾਂ ਆਮ ਤੌਰ ਤੇ ਵੇਖਿਆ ਹੈ ਕਿ ਆਖਿਰ ਦੇ 48 ਘੰਟੇ ਵਿੱਚ ਕਈ ਸਾਰੇ ਇਸ ਤਰੀਕੇ ਦੇ ਵਿਅਕਤੀ ਹੁੰਦੇ ਨੇ ਜੋ ਕਿਸੇ ਤਰੀਕੇ ਨਾਲ ਵੋਟਾਂ ਨੂੰ ਪ੍ਰਭਾਵਿਤ ਕਰਨ ਲਈ, ਭਾਵੇਂ ਉਹ ਕੈਸ਼ ਦੀ ਸੂਰਤ ਵਿੱਚ ਹੋਵੇ, ਭਾਵੇਂ ਉਹ ਲਿਕਰ ਦੀ ਸੂਰਤ ਵਿੱਚ ਹੋਵੇ, ਭਾਵੇਂ ਇਸ ਵਾਰ ਜਿਹੜਾ ਮੈਨੂੰ ਇਨਫੋਰਮੇਸ਼ਨ ਮਿਲ ਰਹੀ ਹੈਗੀ ਕਿ ਕੁਝ ਲੋਕੀ ਇਹੋ ਜਿਹੀ ਵੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਕੋਈ ਫਰੀਬੀਜ਼ ਦੁਕਾਨਾਂ ਤੋਂ ਜਿਹੜਾ ਹੈਗਾ ਪਬਲਿਕ ਨੂੰ ਵੰਡ ਦਈਏ। ਤੇ ਮੈਂ ਸਾਰਿਆਂ ਨੂੰ ਇੱਕ ਵਾਰ ਜਿਹੜਾ ਹੈਗਾ ਵਾਰਨ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਕਿਸੇ ਵੀ ਤਰੀਕੇ ਕੀ ਕੋਈ ਹਰਕਤ ਨਾ ਕਰਨ। ਜੇ ਕੋਈ ਵੀ ਇਸ ਤਰੀਕੇ ਦੀ ਹਰਕਤ ਕਰੇਗਾ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਆਪਾਂ ਸਖਤ ਕਾਰਵਾਈ ਕਰਾਂਗੇ। ਇਹਦੇ ਨਾਲ ਮੈਂ ਉਹ ਦੁਕਾਨਦਾਰ ਜਾਂ ਜਿਹੜੇ ਹੋਲਸੇਲਰਸ ਨੇ ਜਾਂ ਫਿਰ ਫਰਮਸ ਨੇ ਜਾਂ ਰਿਟੇਲਰਸ ਨੇ, ਜਿਹੜੇ ਕਿ ਇਸ ਤਰੀਕੇ ਨਾਲ ਕਿਸੇ ਵੀ ਕੈਂਡੀਡੇਟ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਕਹਿਣ ਤੇ ਕਿਸੇ ਤਰੀਕੇ ਨਾਲ ਕੋਈ ਫਰੀਬੀ ਵੰਡਣ ਦੀ ਕੋਸ਼ਿਸ਼ ਕਰਦੇ ਆ, ਭਾਵੇਂ ਉਹ ਫੈਨ ਹੋਵੇ, ਕੂਲਰਸ ਹੈਗੇ ਆ, ਇਸ ਤਰੀਕੇ ਦੀ ਚੀਜ਼ਾਂ ਜਿਹੜਾ ਆਪਾਂ ਆਮ ਤੌਰ ਤੇ ਇੱਥੇ ਪ੍ਰਥਾ ਨਹੀਂ ਹੈਗੀ ਹੈ, ਪਰ ਫਿਰ ਵੀ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜੇ ਕੋਈ ਇਸ ਤਰੀਕੇ ਦਾ ਵਿਅਕਤੀ ਕੋਸ਼ਿਸ਼ ਕਰਦਾ ਵੀ ਹੈ ਤੇ ਆਪਾਂ ਜਿਹੜਾ ਹੈਗਾ ਡਾਇਰੈਕਸ਼ਨ ਦਿੱਤੀ ਹੈਗੀ ਹੈ, ਇੱਕ ਰਿਕੁਐਸਟ ਵੀ ਕੀਤੀ ਹੈਗੀ ਹੈ ਆਪਣੇ ਐਡੀਸ਼ਨਲ ਕਮਿਸ਼ਨਰ ਟੈਕਸੇਸ਼ਨ, ਜਿਹੜੇ ਇਨਵੈਸਟੀਗੇਸ਼ਨ ਵਿੰਗ ਦੇ ਹੈਗੇ ਆ, ਕਿ ਉਹ ਪ੍ਰੋਪਰ ਡੇਟਾ ਮਾਈਨਿੰਗ ਕਰਕੇ ਇਹਨਾਂ ਸਾਰੀ ਫਰਮਸ ਦੀ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਚੈੱਕ ਕਰਨਗੇ ਕਿ ਉਹਨਾਂ ਨੇ ਇਸ ਮੰਥ ਇਲੈਕਸ਼ਨ ਦੇ ਆਸ-ਪਾਸ ਕਿਸ ਤਰੀਕੇ ਦੀ ਸੇਲ ਤੇ ਪਰਚੇਜ਼ ਜਿਹੜੀ ਹੈਗੀ ਇਹਨਾਂ ਚੀਜ਼ਾਂ ਦੀ ਦਿਖਾਈ ਹੈਗੀ ਹੈ। ਤੇ ਜੇ ਸਾਨੂੰ ਕਿਸੇ ਵੀ ਫਰਮ ਤੇ, ਕਿਸੇ ਵੀ ਰਿਟੇਲ ਆਊਟਲੈਟ ਤੇ ਇਸ ਤਰੀਕੇ ਦਾ ਸ਼ੱਕ ਪੈਦਾ ਹੁੰਦਾ ਹੈ ਤੇ ਉਹਨਾਂ ਦੀ ਪ੍ਰੋਪਰ ਸਕਰੂਟਨੀ ਹੋਏਗੀ ਤੇ ਉਹਨਾਂ ਦੇ ਜਿਹੜਾ ਆਪਣਾ GST act ਹੈ, ਉਹਦੇ ਬੇਸਿਸ ਤੇ ਪਿਛਲੇ 6 ਸਾਲ ਦੀ ਜਿਹੜਾ ਵੀ ਉਹਨਾਂ ਦੀ ਰਿਟਰਨਸ ਹੈਗੀ ਹੈ, ਉਹਨਾਂ ਦੀ ਪ੍ਰੋਪਰ ਸਕਰੂਟਨੀ ਤੇ ਉਹਨਾਂ ਦਾ ਪ੍ਰੋਪਰ ਟੈਕਸ ਐਨਾਲਿਸਿਸ ਜਿਹੜਾ ਹੈਗਾ ਉਹ ਕੀਤਾ ਜਾਊਗਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਸੁਚੇਤ ਰਹਿਣ ਕਿ ਕਿਸੇ ਤਰੀਕੇ ਨਾਲ ਕਿਸੇ ਦੇ ਵਰਗਲਾਵੇ ਵਿੱਚ ਆ ਕੇ ਇਸ ਤਰੀਕੇ ਦੀ ਕੋਸ਼ਿਸ਼ ਬਿਲਕੁਲ ਨਾ ਕਰਨ ਕਿ ਉਹ ਕਿਸੇ ਕੈਂਡੀਡੇਟ ਜਾਂ ਪੋਲੀਟੀਕਲ ਪਾਰਟੀ ਨੂੰ ਫਰੀਬੀਜ਼ ਵੰਡਣ ਵਿੱਚ ਕਿਸੇ ਤਰੀਕੇ ਨਾਲ ਫੈਸਿਲਿਟੇਟ ਕਰਨ। Thank you.